ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਹੋਏ ਆ ਸ਼ਹਿਰ ਲਹਿਰਾ ਗਾਗਾ, ਲੱਕੀ ਪੰਡਤ ਕੋਲੇ ਪਹੁੰਚੇ ਹੋਏ ਆ ਡੈਰੀ ਤੇ।
ਸਿੱਧੀ ਕਰ ਸਿੱਧੀ ਕਰਕੇ ਖੜਾ।
ਜਾਨਵਰ ਦਿਖਾਵਾਂਗੇ ਦਸ, ਇੱਕ ਤੋਕੜ ਗੱਬਣ ਚੈੱਕ ਪਾਸ ਝੋਟੀ ਦਿਖਾਵਾਂਗੇ ਤੇ ਇੱਕ ਦਿਖਾਵਾਂਗੇ ਪੈਂਤੀ ਚਾਲੀ ਲੀਟਰ ਵਾਲੀ ਗੱਬਣ ਬੱਛੀ ਤੇ ਇੱਕ ਬੂਰੀ ਗੱਬਣਾ। ਬਾਕੀ ਸੂਈਆਂ ਹੋਈਆਂ ਨੇ ਝੋਟੀਆਂ ਤੇ ਤਿੰਨ ਹੈਗੀਆਂ ਨੇ ਸੱਜਣੋ ਮੋਹਰਾ ਨਸਲ ਦੀਆਂ ਕੱਟੀਆਂ। ਤੇ ਬਾਕੀ ਲੱਕੀ ਨੇ ਸੁੱਖ ਨਾਲ ਅੱਜ ਮੇਲਾ ਲਾ ਰੱਖਿਆ। ਆ ਜਾ ਲੱਕੀ ਓਏ, ਹੋਰ ਕਿਵੇਂ ਆ? ਆ ਜਾ, ਲਿਆ ਗਰੀ ਇੱਧਰਲੇ ਪਾਸੇ।
ਠੀਕ ਹੈ ਜੀ, ਵਧੀਆ।
ਆ ਜਾਓ, ਆ ਜਾਓ, ਤੁਸੀਂ ਵੀ ਆ ਜਾਓ। ਹੋਰ ਕਿਵੇਂ ਆ?
ਠੀਕ ਹੈ ਜੀ, ਵਧੀਆ।
ਕਿਵੇਂ ਚੱਲਦਾ ਕੰਮ ਕਾਰ?
ਵਧੀਆ ਜੀ, ਬਾਬੇ ਦੀ ਕਿਰਪਾ।
ਟੌਪ ਤੇ ਆ।
ਟੌਪ ਜੀ, ਟੌਪ।
ਆ ਸਾਰੇ ਬੰਦੇ ਕਿਵੇਂ ਦੇਖਣ ਆਏ ਹੋਏ ਨੇ?
ਹਾਂ ਜੀ, ਹਾਂ, ਸਾਰੇ ਗਾਹਕ ਹੋਏ ਜੀ।
ਮਾਰੀ ਕਰੀ ਇੱਧਰ ਵੀ ਕੈਮਰਾ ਕੋਈ, ਸਾਰੇ ਡਿਪਾਰਟਮੈਂਟ ਤੇ ਮਾਰਦੇ ਐ। ਲੱਗੂ ਮਾੜੇ ਬੰਦੇ ਨੂੰ ਜੇ ਆ ਗਿਆ ਵੀ ਕਿਤੇ ਵਿਆਹ ਵੂਹ ਦਾ ਪ੍ਰੋਗਰਾਮ ਹੀ ਚੱਲ ਰਿਹਾ ਹਨਾ ਲੱਕੀ।
ਹਾਂ ਜੀ, ਹਾਂ।
ਕਿਹੜੇ ਪਾਸਿਓਂ ਕਰੀਏ ਸ਼ੁਰੂ ਫਿਰ? ਇੱਧਰੋਂ ਕਰ ਲਈਏ, ਆਹ ਬਾਗ ਵਾਲੀ ਤੋਂ।
ਜਿੱਧਰੋਂ ਮਰਜ਼ੀ ਕਰ ਲਓ, ਇੱਧਰੋਂ ਕਰ ਲਓ ਜੀ, ਕਰ ਲਓ ਜੀ। ਕਰ
ਇਹ ਮੈਂ ਮੇਰਾ ਖਿਆਲ ਆ ਮਹਿੰਗੀ ਹੋਊਗੀ ਹਨਾ। ਆ ਇਹਦੇ ਹਾਰ ਸ਼ਿੰਗਾਰ ਤਾਂ ਹੀ ਵੱਧ ਆ ਜਾ ਕਰੀ।
ਮੈਂ ਵੀ ਹੈ ਜੀ ਫਿਰ।
ਲਿਆ ਇੱਧਰਲੇ ਪਾਸੇ ਓਏ, ਇਹਦੇ ਆਰਡਰ ਤੇ ਮਾਰਦੇ ਕੈਮਰਾ ਪਹਿਲਾਂ। ਇਹਦਾ ਸੂਆ ਕਿਹੜਾ ਲੱਕੀ?
ਤੂੰ ਤੀਜਾ ਸੂਆ ਜੀ ਹੁਣ ਤਾਂ।
ਸੂਆ ਤੀਜਾ। ਸੂਈ ਕਦੋਂ ਆ?
ਸੂਈ ਤੇ ਚੌਥਾ ਦਿਨ ਹੈ ਵੀਰੇ ਸੂਈ ਨੂੰ ਅੱਜ।
ਬੱਚਾ ਕੀ ਆ ਨਾਲ ਇਹਦੇ?
ਬੱਚਾ ਕੱਟਾ ਜੀ।
ਨਾਲ ਆ ਗਿਆ ਮੇਲ ਕਾਫ। ਦਿਨ ਹੋ ਗਿਆ ਚੌਥਾ। ਬੌਲਾ ਰੈਡੀ ਕਿੰਨਾ
ਬੋਲਾ ਗਿਆਰਾਂ ਬਾਰਾਂ ਕਿਲੋ ਖੁੱਲਾ ਹੋਊ ਜੀ, ਖੁੱਲਾ।
ਹੈ?
ਹਾਂ, ਗਿਆਰਾਂ ਪਲੱਸ ਜੀ।
ਗਿਆਰਾਂ ਹੋਊਗਾ। ਹੁਣ ਤਾਂ ਘੱਟ ਦੱਸ ਦੇ ਅੱਧਾ ਕਿਲੋ।
ਨਾ ਨਾ ਜੀ, ਗਿਆਰਾਂ ਪਲੱਸ।
ਗਿਆਰਾਂ ਪਲੱਸ। ਤੋਰੀ ਬਾਈ ਖੋਲ ਕੇ ਇਹਨੂੰ।
ਤੁਰ ਪਰਾਂ ਹੋ ਜਾਓ।
ਇਹਦਾ ਰਿਕਾਰਡ ਕੀ ਆ ਲੱਕੀ ਦੁੱਧ ਦਾ ਦੂਜੇ ਦਾ?
ਦੁੱਧ ਵੀਹ ਕਿਲੋ ਦੁੱਧ ਦੇਣਾ ਹੈ ਗੁਰੂ ਜੀ ਝੋਟੀ ਨੇ।
ਵੀਹ ਕਿਲੋ। ਕਿਹੜੇ ਪਾਸਿਓਂ ਲਈ ਆ ਇਹ?
ਹੈ ਜੀ, ਪੰਤਾਣ ਸਾਹਿਬ ਦੀ ਹੈ ਵੀਰੇ, ਪੰਤਾਣ ਸਾਹਿਬ ਦੀ ਹੈ।
ਕਿਹੜੇ ਇਲਾਕੇ ਚੋਂ ਲਿਆਂਦੀ ਹੈ? ਆ ਆ ਕਿੰਨੇ ਕੁ ਦਾ ਆਉਂਦਾ ਜਿਹੜਾ ਆ ਸ਼ਿੰਗਾਰ ਜਿਹਾ ਇਹਦੀ
ਇਹ ਤਾਂ ਇਕੱਠੀ ਲਿਆਂਦਾ ਦੀ ਜੀ ਮਾਲ ਸਾਰਾ, ਪੰਜ ਸੱਤ ਹਜ਼ਾਰ ਰੁਪਇਆ ਦੇ ਕੇ ਆਇਆ ਬਰਫ ਮੰਡੀ ਤੇ ਕਿਸੇ ਨੂੰ।
ਹੈ? ਠੀਕ ਹੈ ਗੱਲ ਆ। ਇੱਥੋਂ ਪਛਾਣ ਤੋਂ ਦਿਖਾ ਦੀ ਗੈਰੀ ਓਏ।
ਪਤਾ ਨਹੀਂ।
ਤੇ ਬਾਡੀ ਵਾਲੀ ਮੈਂ ਆ, ਬਾਡੀ ਹੈਗੀ ਆ ਫੁੱਲ ਚੌੜੀ ਤੇ ਜਾਨ ਵੀ ਝੋਟੀ ਦੀ ਗੱਲਬਾਤ ਕਰ ਲਈਏ ਪੂਰੀ ਆ। ਨਾਲ ਇਹਦੇ ਆ ਗਿਆ ਮੇਲ ਕਾਫ ਤੇ ਹੈਗੀ ਲੱਕੀ ਕਹਿੰਦਾ ਇਹ ਸੱਜਣੋਂ ਹਰਿਆਣੇ ਦੀ ਆ, ਧਮਤਾਨ ਸਾਹਿਬ ਵਾਲੇ ਇਲਾਕੇ ਦੀ। ਚੜਾਈ ਉੱਤੋਂ ਹੋਊਗੀ ਲੱਕੀ ਮੇਰਾ ਖਿਆਲ ਆ ਧੀਮਾਨ ਬੈੱਡ ਜਿੰਨੀ ਆ ਨਾ।
ਬਹੁਤ ਹੀ ਬਹੁਤ ਬਹੁਤ ਜ਼ਿਆਦਾ ਹੈ ਜੀ,
ਆ ਚੜਾਈ ਚੜੂਈ ਆ ਗਈ ਫੁੱਲ। ਚਬਾਈ ਦੀ ਕਿਵੇਂ ਆ ਇਹ?
ਜਮਾ ਫੋਕੀ ਹੈ ਜੀ।
ਆ ਗਈ ਜੈਡ ਬਲੈਕ ਪੂੰਛ ਤੱਕ,
ਹਾਂ ਜੀ, ਬੋਲਾ ਸਾਫ਼ ਕਰਤਾ ਜੀ ਬਿਲਕੁਲ, ਇਹ ਅੱਜ ਜਮਾ ਖਾਲੀ ਕਰਤੀ ਬੋਲੇ ਤੋਂ।
ਬੋਲੇ ਚੋਂ ਬਿਲਕੁਲ ਸਾਫ਼।
ਹਾਂਜੀ ਹਾਂਜੀ।
ਪੈਸੇ ਕਿੰਨੇ ਲੈ ਲੇਗਾ ਇਹਦੇ?
ਮੁੱਲ ਤਾਂ ਗੁਰੀ ਦੇਖੋ ਚਾਹੇ ਚਾਰ ਲੱਖ ਲਾਈ ਜਾਓ, ਦੋ ਲੱਖ ਤੀਹ ਹਜ਼ਾਰ ਦੀ ਵੇਚਾਂਗੇ।
ਦੋ ਲੱਖ ਤੇ ਤੀਹ ਹਜ਼ਾਰ। ਜ਼ਿਆਦਾ ਨਹੀਂ ਹੈਗਾ ਦੋ ਲੱਖ ਤੀਹ ਹਜ਼ਾਰ ਹੈ?
ਕਰ ਦਾਂਗੇ ਮਾਣ ਤਾਣ ਜਿੰਨਾ ਕਹੇਗਾ ਤੂੰ, ਜਿਵੇਂ ਕਹੇਗਾ ਕਰ ਦਾਂਗੇ, ਥੋੜਾ ਬਹੁਤਾ ਬਾਹਲਾ ਨਹੀਂ ਹੋਊ।
ਤੀਹ ਹਜ਼ਾਰ ਤੀਹ ਹਜ਼ਾਰ ਨਹੀਂ ਡਾਉਂਦੇ ਉਤਲਾ ਹੈ।
ਉਤਲਾ ਤਾਂ ਫਿਰ ਜ਼ਿਆਦਾ ਕੇਸ ਭੈੜਾ ਹੋ ਜਾਊਗਾ।
ਅੱਛਾ, ਦੁੱਧ ਦੀ ਕਿੰਨੀ ਕਿੰਨੀ ਰਿਪੋਰਟ ਆ ਜਮਾ ਸਹੀ?
ਵੀਹ ਕਿਲੋ ਵੀਹ ਕਿਲੋ ਦੇਣਾ ਹੈਗਾ,
ਕਿੰਨੇ ਦੀ ਗਾਰੰਟੀ ਤੇ ਭੇਜ ਦਾਂਗੇ ਅੱਜ ਅਸੀਂ?
ਅਠਾਰਾਂ ਕਿਲੋ ਦੀ ਜਿਹੜਾ ਮਰਜ਼ੀ ਲਿਖ ਕੇ ਲੈ ਜਾਓ।
ਅਠਾਰਾਂ ਦੀ ਓਟ ਤੇ।
ਹਾਂ
ਤੇ ਹੁਣ ਮਾਰਦੇ ਗਰੀ ਆ ਦੋ ਨੰਬਰ ਵਾਲੀ ਤੇ ਐਂਡ ਤੇ ਤੁਹਾਨੂੰ ਕੱਟੀਆਂ ਵੀ ਦਿਖਾਊਂਗਾ ਮੈਂ। ਇਹ ਮੇਰਾ ਖਿਆਲ ਆ ਗੱਬਣਾ ਹਨਾ।
ਹਾਂ ਜੀ, ਇਹ ਗੱਬਣੇ ਜੀ, ਇਹਦਾ ਦੂਜਾ ਸੂਆ ਵੀਰੇ,
ਇਹਦਾ ਸੂਆ ਕਿਹੜਾ? ਇਹਦਾ ਦੂਜਾ ਸੂਆ। ਤੋਰ ਦੇ ਇਹਨੂੰ ਵੀ ਖੋਲ ਕੇ। ਇਹ ਕਿੰਨੇ ਦਿਨ ਕੱਢਦੀ ਆ?
ਇਹ ਦਸ ਬਾਰਾਂ ਦਿਨ ਲੈ ਜੂ ਬਾਈ।
ਇਹ ਪਿਓਰ ਬੂਰੀ ਚ ਆ ਗਈ ਹਨਾ, ਤੇਲੀਆ ਬੂਰੀ ਆ ਗਈ।
ਹਾਂ ਜੀ ਹਾਂ,
ਇਹਦਾ ਕੀ ਰਿਕਾਰਡ ਹੈ?
ਲਾ ਲੈ ਖੜਾ ਲੈ ਬਾਈ।
ਲੈ ਚੱਲ ਲੈ ਚੱਲ, ਕੋਈ ਨਹੀਂ।
ਭਲੂਣ ਨੇ ਪੰਦਰਾਂ ਕਿਲੋ ਦੁੱਧ ਪਾਇਆ ਜੀ।
ਇਸ ਵਾਰੀ ਦੂਜਾ ਸੂਆ, ਦਿਨ ਕਿੰਨੇ ਦੱਸਿਆ?
ਹਾਂ, ਦਿਨ ਬਾਰਾਂ ਲੈ ਜੂ ਜੀ।
ਕੱਦ ਆ ਗਿਆ ਚੰਗਾ ਹਨਾ, ਕੱਦ ਆ ਗਿਆ ਫੁੱਲ ਵੱਡਾ ਤੇ ਆ ਗਈ ਤੇਲੀਆ ਬੂਰੀ ਤੇ ਬਾਡੀ ਵਾਲੀ ਆ ਗਈ ਪੂਰੀ ਡਾਬਲ, ਹਰੇਕ ਪੱਖ ਤੋਂ ਪੇਟ ਵਾਲੀ ਮੈਂ ਆ ਗਈ।
ਕੱਦ ਬਹੁਤ ਜ਼ਿਆਦਾ ਹੈ ਜੀ।
ਇਸ ਵਾਰੀ ਕਿੰਨਾ ਦੁੱਧ ਪਾ ਦੂਗੀ ਇਹ?
ਦੁੱਧ ਸੋਲਾਂ ਸਤਾਰਾਂ ਕਿਲੋ ਦੁੱਧ ਖੁੱਲਾ ਦੇਣਾ ਚਾਹੀਦਾ ਜੀ।
ਸੋਲਾਂ ਦੇ ਗੇੜਾ।
ਹਾਂ ਜੀ।
ਉਹ ਬੂਰੀਆਂ ਪੰਦਰਾਂ ਸੋਲਾਂ ਵਾਲੀਆਂ ਖਾਸੀਆਂ ਘੱਟੇ ਮਿਲਦੀਆਂ ਹਨਾ, ਤਕਰੀਬਨ ਦਸ ਬਾਰਾਂ ਵਾਲੀ ਬੂਰੀ ਹੁੰਦੀ ਆ।
ਬੂਰੀ ਜਿਹੜੀ ਮਿਲਦੀ ਹੈ ਜੀ, ਬੂਰੀ ਕੋਈ ਇਹ ਮਾੜੀ ਨਿਕਲਦੀ ਹੈ ਜੀ, ਨਹੀਂ ਦੁੱਧ ਨੂੰ ਆਪਣੇ ਜਿੰਨੀਆਂ ਆਉਂਦੀਆਂ ਨੇ, ਮੈਂ ਬੂਰੀਆਂ ਲੈ ਕੇ ਵੀ ਤੁਹਾਨੂੰ ਦੱਸਿਆ ਜ਼ਿਆਦਾ ਰਾਜੀ ਆ।
ਮੇਰਾ ਖਿਆਲ ਆਪਾਂ ਪਹਿਲਾਂ ਵੀ ਕਈ ਬੂਰੀਆਂ ਭੇਜਤੀਆਂ ਨਾ,
ਬਹੁਤ ਫੋਨ ਆਉਂਦੇ ਨੇ ਜੀ, ਹੁਣ ਵੀ ਅੱਜ ਵੀ ਆਉਣ ਲੱਗ ਰਹੇ, ਬੂਰੀਆਂ ਤਾਂ ਹੀ ਲਈਆਂ ਨੇ ਜੀ।
ਤਾਂ ਹੀ ਲੈ ਲੱਭ ਕੇ ਕਿਧਰੋਂ।
ਹਾਂ, ਇਹਦੇ ਮਗਰ ਵੀ ਬੂਰੀ ਕੱਟੀ ਆ, ਦੂਜੀ ਦੇ ਮਗਰ ਜੀ।
ਇਹਦੇ ਪੈਸੇ ਕਿੰਨੇ ਲੈ ਲਏਗਾ ਗੱਬਣ ਦੇ?
ਮੁੱਲ ਨਹੀਂ ਕਰਦੇ ਜੀ ਇਹਦਾ, ਦੇਖੋ ਜੇ ਵੀਰ ਕੋਈ ਸਾਂਭੂਗਾ ਇੱਕ ਲੱਖ ਤੇ ਚਾਲੀ ਹਜ਼ਾਰ ਦੀ ਦੇ ਦਾਂਗੇ ਬਸ।
ਇੱਕ ਚਾਲੀ ਦੀ।
ਹਾਂ, ਜੇ ਕੋਈ ਜੋੜਾ ਇਕੱਠਾ ਲੈਂਦਾ ਦੋ ਸੌ ਕਿਲੋਮੀਟਰ ਦੀ ਪਹੁੰਚ ਦੇ ਦਾਂਗੇ।
ਅੱਜ ਆਪਾਂ ਨੂੰ ਐ ਨਾ ਕਮੈਂਟ ਆਈ ਜਾਣ ਵੀ ਹੁਣ ਲੱਕੀ ਰੇਟ ਤੇਜ਼ ਕਰਨ ਲੱਗ ਗਿਆ ਪਹਿਲਾਂ ਨੂੰ ਹੈ।
ਤਾਂ ਜੀ ਬਾਹਰ ਮਿਲਦੇ ਨਹੀਂ, ਕਰੀਏ ਕੀ ਬਈਆਂ ਤਾਂ ਬਲੈਕ ਵਾਲਾ ਕੰਮ ਹੋਇਆ ਪਿਆ, ਹੁਣ ਕਰੀਏ ਕੀ।
ਠੀਕ ਹੈ ਗੱਲ। ਕਮੈਂਟ ਇਹ ਨਾ ਕਿਤੇ ਆਉਣ ਲੱਗ ਜਾਣ ਵੀ ਕੰਮ ਤੇਜ਼ ਹੋ ਗਿਆ, ਪਰ ਜਾਨਵਰ ਚੰਗੇ ਨੇ, ਜਾਨਵਰ ਦੇ ਹਿਸਾਬ ਨਾਲ ਰੇਟ ਦੀ ਤੁਸੀਂ ਸੈਟਿੰਗ ਬਾਈ ਨਾਲ ਬਣਾ ਲਿਓ। ਤੇ ਹੁਣ ਮਾਰਦੇ ਕਰੀ ਤਿੰਨ ਨੰਬਰ ਵਾਲੀ ਤੇ ਆ ਗਈ ਉਹ ਵੀ ਬੂਰੀ। ਉਹਦਾ ਸੂਆ ਕਿਹੜਾ ਜੀ?
ਪਰਸੋਂ ਸੂਈ ਆ ਬਈ, ਇਹ ਬੋਲੇ ਤੋਂ ਸਾਫ਼ ਕਰੀ ਅੱਜ।
ਬੱਚਾ ਕੀ ਨਾਲ?
ਬੱਚਾ ਕੱਟੀ ਆ ਜੀ, ਵੀਰਾਂ ਦੇ ਬਹੁਤ ਫੋਨ ਆਈ ਗਿਆ, ਅੱਜ ਪਾਉਣੀ ਨਹੀਂ ਸੀ, ਸਵੇਰ ਦੀ ਮੈਂ ਚੋਈ ਹੋਈ ਐ, ਮੈਂ ਕਿਹਾ ਚੱਲ ਦਿਖਾ ਦਨੇ ਆਂਗੇ।
ਠੀਕ ਹੈ ਜੀ, ਖਾਲੀ ਆ ਜਮਾ।
ਹਾਂ, ਜਮਾ ਖਾਲੀ ਹੈ ਜੀ।
ਸੂਆ ਕਿੰਨੇ ਦਿਨ ਦਾ ਇਹਦਾ?
ਪਰਸੋਂ ਸੂਈ ਹੈ ਜੀ, ਕੱਟੀ ਆ ਬੂਰੀ ਆ ਮਗਰ।
ਨਾਲ ਕੱਟੀ।
ਹਾਂ ਜੀ, ਬੋਲਾ ਕੋਈ ਅੱਠ ਨੌ ਕਿਲੋ ਹੋਊ ਜੀ ਹੁਣ ਜਮਾ ਰੈਡੀ।
ਕਿੰਨੀ ਕੁ ਬੋਲੀ ਹੋਊਗੀ ਹੁਣ?
ਹਾਂ, ਆਪਾਂ ਝੂਠ ਨਹੀਂ ਮਾਰਨਾ, ਚਲੋ ਆ ਕੇ ਚਾਰ ਡੰਗ ਚੋਲੇ ਚਬਾਈ ਪੂਰੇ ਸੌ ਦੀ ਸੌ ਮਿਲੂ, ਜਿਹੜੀ ਮਰਜ਼ੀ ਥੱਲੇ ਬੰਦਾ ਬੈਠ ਜੇ।
ਅੱਠ ਨੌ ਕਿਲੋ। ਚਵਾਈ ਦੀਆਂ ਸਾਰੀਆਂ ਸੌ ਦੀਆਂ ਸੌ ਨੇ, ਕੋਈ ਟੈਟ ਫੈਟ ਛਰਲਾ ਛੱਟਾ।
ਜਮਾ ਇੱਕ ਸੌ ਇੱਕ ਜੀ। ਨਾ ਨਾ ਜੀ, ਮਤਲਬ ਨਹੀਂ, ਆਪਾਂ ਲੈਣੀ ਹੀ ਨਹੀਂ।
ਇਹ ਕਿੰਨਾ ਦੁੱਧ ਪਾ ਦੂਗੀ?
ਤੇਰਾਂ ਚੌਦਾਂ ਕਿਲੋ ਦੇ ਨੂੰ ਕੋਈ ਜ਼ਿਆਦਾ ਨਹੀਂ ਹੈਗਾ ਜੀ।
ਤੇਰਾਂ ਕਿਲੋ।
ਹਾਂ, ਬਾਹਲੇ ਚੰਗੇ ਏਰੀਏ ਦੀ ਆ, ਆਪਾਂ ਕਿਤੇ ਇਹ ਹਰਿਆਣੇ ਦੀ ਹੈਗੀ, mour mandi ਸਾਈਡ ਮੁਕਤਸਰ ਤੋਂ ਮੈਂ ਲਈ ਹੈਗੀ।
ਠੀਕ ਹੈ।
ਹਾਂ ਜੀ,
ਨਾਲ ਇਹਦੇ ਆ ਗਈ ਬੂਰੀ ਕੱਟੀ।
ਹਾਂ ਜੀ, ਹਾਂ ਬੂਰੀ ਕੱਟੀ ਜੀ।
ਇਹ ਇਹਦੇ ਪੈਸੇ ਕਿੰਨੇ ਲੈ ਲਾਂਗੇ?
ਇਹਦਾ ਇੱਕ ਲੱਖ ਪੰਦਰਾਂ ਹਜ਼ਾਰ ਦੀ ਲੈਣ ਦੇਣ, ਜਮੀ ਜਾਇਜ਼ ਗੱਲ ਬਸ।
ਇੱਕ ਲੱਖ ਤੇ ਪੰਦਰਾਂ। ਜੇ ਕਿਸੇ ਨੇ ਬੂਰੀਆਂ ਦਾ ਜੋੜਾ ਹੀ ਲੈਣਾ ਹੋਇਆ,
ਪਹੁੰਚ ਕਰ ਦਾਂਗੇ ਜੀ, ਮਾਣ ਕਰ ਦਾਂਗੇ ਪੰਜ ਹਜ਼ਾਰ ਜੋੜੇ ਤੋਂ।
ਜੋੜੇ 'ਚ ਪੰਜ ਛੱਡ ਦਾਂਗੇ।
ਹਾਂ ਜੀ, ਕਰ ਦਾਂਗੇ ਜੀ, ਕਰ ਦਾਂਗੇ।
ਦੋ ਸੌ ਮੀਲ ਪਹੁੰਚ ਕਰ ਦਾਂਗੇ ਜਾਣ ਆਉਣ, ਜਾਣ ਆਉਣ ਦੋ ਸੌ ਮੀਲ।
ਹਾਂ ਜੀ, ਹਾਂ।
ਤੇ ਹੁਣ ਮਾਰਦੇ ਗਰੀ ਆ ਨਾਲ ਵਾਲੀ ਐਚ ਐਫ ਤੇ। ਇਹਦਾ ਸੂਆ ਕਿਹੜਾ ਲੱਕੀ?
ਦੂਜਾ ਸੂਆ ਜੀ, ਬਿਲਕੁਲ ਸਹੀ।
ਸੂਆ ਹੈਗਾ ਦੂਜਾ। ਤੇ ਇੱਥੋਂ ਇਹਦੇ ਕੱਦ ਦਾ ਆਈਡੀਆ ਵੀ ਕਰਵਾ ਦੀ। ਕੱਦ ਕਾਠ ਆ ਗਿਆ ਫੁੱਲ ਵੱਡਾ ਤੇ ਚੜਾਈ ਵੀ ਫੁੱਲ ਆ ਗਈ। ਬਾਕੀ ਇਹ ਪ੍ਰਿੰਟ ਆ ਜਿਹੜਾ, ਇਹਦੀ ਡਿਮਾਂਡ ਵੀ ਰਹਿੰਦੀ ਆ ਮਾਰਕੀਟ 'ਚ।
ਬਾਹਲੀ ਅਸਲ ਬੱਚੀ ਨੇ ਜੀ।
ਇਹ ਕਿੰਨੇ ਦਿਨ ਕੱਢਦੀ ਆ? ਸੂਆ ਕਿਹੜਾ?
ਦੂਜਾ ਸੂਆ ਜੀ ਬਿਲਕੁਲ। ਦੇਖੋ ਜਾਤ ਦੇਖੋ ਠੰਡੀ ਚੀਜ਼ਾਂ ਨੇ ਜੀ ਇਹ।
ਤੋਰ ਦੇ ਬਾਈ ਖੋਲ ਕੇ। ਸੂਆ ਦੂਜਾ, ਦਿਨ ਕਿੰਨੇ ਬਾਕੀ ਨੇ ਇਹਦੇ?
ਦਿਨ ਲੈ ਜੂ ਜੀ ਇਹ ਬਾਰਾਂ ਤੇਰਾਂ ਦਾ ਬਾਹਲਾ ਕੁਛ ਕਰਨਾ, ਜਿੱਦਾਂ ਤਿਆਰ ਹੋਈ ਨਾ ਗੁਰੀ, ਦੋ ਪੰਡਾ ਪਰਾਲੀ ਤੇ ਸਿੱਟ ਕੇ ਫੇਰ ਥੱਲੇ ਬੈਠੂਗੀ ਬੱਚੀ, ਇੰਨਾ ਹਿਸਾਬ ਲਾ ਲਓ।
ਬਾਰਾਂ ਤੇਰਾਂ। ਹੈ ਹੀ ਵੀ ਟਰੱਕ ਜਿੱਡੀ ਆ ਨਾ।
ਟਰੱਕ ਜਿੱਡੀ ਹੈ।
ਇਹਦਾ ਰਿਕਾਰਡ ਕੀ ਆ ਦੁੱਧ ਦਾ?
ਦੁੱਧ ਗਾਂ ਨੂੰ ਚਾਲੀ ਕਿਲੋ ਦੁੱਧ ਐਤਕੀ ਦੇਣਾ ਜੀ, ਤੀਹ ਪਲੱਸ ਦੁੱਧ ਕੱਢਿਆ ਭਲੂਣ ਨੇ।
ਤੀਹ ਤੋਂ ਬਾਹਰ।
ਹਾਂਜੀ ਹਾਂ,
ਪੈਂਤੀ ਛੱਤੀ ਕਰ ਦੂਗੀ ਹੈ?
ਆਰਾਮ ਨਾਲ ਜੀ, ਆਰਾਮ ਨਾਲ। ਸੇਵਾ ਵਾਲਾ ਬੰਦਾ ਹੋਇਆ, ਸੇਵਾ ਵਾਲਾ ਬੰਦਾ ਹੋਇਆ ਕੋਈ ਚਾਲੀ ਕਿਲੋ ਦੁੱਧ ਨੂੰ ਕੋਈ ਜ਼ਿਆਦਾ ਨਹੀਂ ਹੈਗਾ।
ਚਾਲੀ ਜ਼ਿਆਦੇ ਆ, ਪੈਂਤੀ ਵੀ ਬਹੁਤ ਆ। ਪੈਂਤੀ ਚੋਂਦਾ ਚੋਂਦਾ ਦੋ ਬੰਦੇ ਥੱਕ ਜਾ ਕਰਨਗੇ ਜਦੋਂ ਪੈਂਤੀ ਕਿਲੋ ਚੋਇਆ ਕਰਨਗੇ ਥੱਲੋਂ।
ਬਾਲੀਆਂ ਰੱਖਣ ਦੀ ਬਾਲੀਆਂ ਰੱਖਣ ਦੀ ਲੋੜ ਨਹੀਂ ਫਿਰ
ਇੱਕੇ ਰੱਖ ਲੈ ਜਿਹਨੇ ਪੰਜ ਰੱਖਣੀਆਂ ਨੇ।
ਬਸ।
ਇਹਦਾ ਰੇਟ ਅੱਜ ਦਾ ਕੀ ਰਹੂ?
ਪੂਰੀ ਅੱਜ ਮੁੱਲ ਨਹੀਂ ਕਰਦੇ ਇਹਦਾ, ਇੱਕ ਲੱਖ ਸੱਠ ਹਜ਼ਾਰ ਦੀ ਦੇਣੀ ਹੈ।
ਹੂੰ
ਮੁੱਲ ਚਾਹੇ ਅਗਲਾ ਢਾਈ ਕਰਾ ਲਓ, ਤਿੰਨ ਕਰਾ ਲਓ, ਉਹ ਗੱਲ ਦਾ ਫਾਇਦਾ ਨਹੀਂ।
ਪੈਂਤੀ ਕਿਲੋ ਦੀ ਗਰੰਟੀ ਨਾਲ ਆ ਗਈ ਸੱਜਣੋ ਇਹ ਫੁੱਲ ਵੱਡੀ, ਮੇਰੇ ਕੱਦ ਦੇ ਹਿਸਾਬ ਨਾਲ ਇਹਦੇ ਕੱਦ ਦਾ ਆਈਡੀਆ ਲਾ ਲਿਓ।
ਹਾਂ, ਪੈਂਤੀ ਕਿਲੋ ਦੀ ਓਟ।
ਤੇ ਆ ਗਈ ਯਾਰ ਪੇਟ ਵਾਲੀ ਗਾਂ, ਬਾਡੀ ਵਾਲੀ ਗਾਂ ਆ ਗਈ, ਉੱਤੋਂ ਚੜਾਈ ਵੀ ਇਹਦੀ ਫੁੱਲ ਆ। ਇਹ ਦੇਵਾਂਗੇ ਬਾਈ ਕਹਿੰਦਾ ਇੱਕ ਲੱਖ ਤੇ ਸੱਠ ਹਜ਼ਾਰ ਦੀ, ਮਾਨਤਾਨ ਉਹ ਚੋਂ ਕਰ ਦਿਆਂਗੇ।
ਹਾਂ ਜੀ, ਮਾਨਤਾਨ ਪਹੁੰਚ ਕਰ ਦਾਂਗੇ ਦੋ ਸੌ ਕਿਲੋਮੀਟਰ ਦੀ।
ਠੀਕ ਆ ਜੀ,
ਹਾਂ, ਬਾਕੀ ਛੋਟ ਛੱਪਾ ਹੋ ਜੂ, ਬਾਹਲਾ ਨਹੀਂ ਜੇ ਅਗਲਾ ਕਹੇ।
ਠੀਕ ਆ ਜੀ।
ਹਾਂ ਜੀ,
ਹੁਣ ਮਾਰਦੇ ਆ ਇਹਦੇ ਤੇ। ਇਹ ਸੂਈ ਹੋਈ ਆ, ਇਹਦੇ ਨਾਲ ਬੱਚਾ ਕੀ ਆ?
ਸੂਈ ਸਵਾਈ ਜੀ, ਕੱਟੀ ਆਈ ਇਹਦੀ, ਤੋੜ ਦੇ ਬਈ।
ਤੋਰੀ ਬਾਈ ਖੋਲ ਕੇ ਇਹਨੂੰ। ਇਹਦਾ ਸੂਆ ਕਿਹੜਾ ਹੋਊਗਾ?
ਇਹਦਾ ਦੂਜਾ ਸੂਆ ਜੀ।
ਦੂਜਾ ਸੂਆ।
ਹਾਂ ਜੀ, ਤੀਜਾ ਦਿਨ ਹੈ ਜੀ ਅੱਜ।
ਕਿੰਨੇ ਦਿਨ ਹੋ ਗਏ ਸੂਈ ਨੂੰ? ਇਹਦੇ ਥੱਲੇ ਕਿੰਨੀ ਬੋਲੀ ਆ?
ਦਸ ਕਿਲੋ ਤੋਂ ਜ਼ਿਆਦਾ ਹੈ ਜੀ, ਦਸ ਕਿਲੋ ਕਹਿ ਕੇ ਦਵਾਂਗੇ ਆਪਾਂ ਵੀਰੇ,
ਦਸ ਕਿਲੋ ਡੰਗ ਦੋ ਡੰਗ ਚਵਾ ਦਾਂਗੇ ਆਪਾਂ,
ਚਾਹੇ ਚਾਰ ਡੰਗ ਚੋਲੇ ਜੀ, ਆਪਾਂ ਨੂੰ ਵਹਿਮ ਹੀ ਨਹੀਂ। ਚਵਾਈ ਆਹ ਡੰਡੇ ਵਰਗੀ ਮੋਟੀ ਚਵਾਈ ਲੱਗੀ ਹੋਈ ਆ ਮੈਨੂੰ, ਜਮਾ ਫੋਕੀ ਜੀ।
ਫੋਕੀ ਜਮਾ। ਫੁਲਕਾਰੀਆਂ ਤੇ ਕਿੰਨਾ ਕੁ ਖਰਚਾ ਕਰਤਾ ਅੱਜ ਹਾਰ ਸ਼ਿੰਗਾਰ ਦੇ
ਲਾ ਤਾਂ ਆਪਾਂ ਨੂੰ ਸ਼ੌਂਕ ਰਹਿੰਦਾ, ਤੁਹਾਨੂੰ ਪਤਾ ਹੈਗਾ, ਲਾ ਦਿੰਦੇ ਕੋਈ ਗੱਲ ਨਹੀਂ, ਇੱਕ ਮੈਸ ਦਾ ਨਫਾ ਇੰਨਾ ਤਾਂ ਵੀ
ਹੈ? ਠੀਕ ਹੈ ਗੱਲ, ਠੀਕ ਹੈ ਗੱਲ। ਨਾਲੇ ਕਹਿੰਦੇ ਵਪਾਰੀ ਨਫਾ ਹੀ ਵਾਲਾ ਬਣਾਉਂਦੇ ਆ ਮੈਸਾਂ ਨੂੰ ਹੈ, ਵੀਹ ਹਜ਼ਾਰ ਵੀ ਬਣਾ ਲੈਂਦੇ ਕਹਿੰਦੇ ਮੈਚ ਨੂੰ, ਕਿ ਕੰਪੀਟੀਸ਼ਨ ਦਾ ਜ਼ਮਾਨਾ।
ਕਾਹਨੂੰ ਬਣਦਾ ਜੀ। ਬਸ ਆਈ ਚਲਾਈ ਚੱਲੀ ਜਾਵੇ ਵੀਰੇ, ਬਹੁਤ ਹੈ। ਕੰਪੀਟੀਸ਼ਨ ਦਾ ਜ਼ਮਾਨਾ, ਇੰਨੀ ਕਿੱਥੇ ਲੁੱਟ ਹੈ।
ਇਹ ਕਿੰਨਾ ਕੁ ਦੁੱਧ ਪਾ ਦੂਗੀ?
ਦੁੱਧ ਪੰਦਰਾਂ ਕਿਲੋ ਪਾ ਦੂ ਬਾਈ,
ਇੱਥੋਂ ਬਾਡੀ ਦਿਖਾ ਦੀ ਗੈਰੀ ਇਹਦੀ ਓਏ।
ਦਿਖਾ ਦੇ ਦਿਖਾ ਦੇ ਬਾਈ, ਜਾਂ ਵੀ ਬਰੀਕ ਹੈਗੀ, ਕਾਹਨੂੰ ਛੇੜੇ ਛੇੜਦਾ, ਪਤਲੀ ਮੂੰਹ ਦੇਖ ਕੇ ਪੱਗ ਬੰਨ ਲੈ ਇਹਦੇ ਚ, ਜਮੀ ਜਾਇਜ਼ ਗੱਲ।
ਇਹਦੇ ਪੈਸੇ ਕਿੰਨੇ ਲੈ ਲਾਂਗੇ ਅੱਜ? ਜਮੀ ਜਾਇਜ਼ ਰੱਖ, ਨਜਾਇਜ਼ ਤਾਂ ਕਰਨੀ ਨਹੀਂ ਆਪਾਂ ਨੇ।
ਇੱਕ ਲੱਖ ਵੀਹ ਹਜ਼ਾਰ।
ਇੱਕ ਲੱਖ ਤੇ ਵੀਹ ਹਜ਼ਾਰ ਦੀ।
ਹਾਂ ਜੀ,
ਤੇ ਹੁਣ ਆ ਜਾ ਗੈਰੀ ਇੱਧਰਲੇ ਬੰਨੇ ਅਗਲੇ ਨੰਬਰ ਤੇ, ਫਟਾਫਟ ਆਈ ਜਾ ਅਗਲੇ ਨੰਬਰ ਤੇ, ਕਿਉਂਕਿ ਰੇਲ ਦੇ ਡੱਬਿਆਂ ਵਾਂਗੂ ਅੱਜ ਲੰਬਾ ਕੰਮ ਥੋੜਾ ਜਿਹਾ ਆਪਣੇ ਕੋਲੇ। ਅੱਗੇ ਲੱਕੀ ਕੋਲੇ ਤਿੰਨ ਚਾਰ ਕੁ ਹੁੰਦੀਆਂ, ਅੱਜ ਮੇਰਾ ਖਿਆਲ ਆ ਦਸ ਕਰਤੇ ਨਾ ਨਾ।
ਕੱਲੇ ਇਕੱਠੀਆਂ ਕਰੀਆਂ ਨੇ ਬਾਈ ਸਾਰੀਆਂ, ਬਹੁਤ ਦੂਰੋਂ ਦੂਰੋਂ ਲਈਆਂ ਨੇ।
ਇਹਨੂੰ ਵੀ ਤੋੜ ਦੇ ਬਈ। ਇਹਦਾ ਸੂਆ ਕਿਹੜਾ ਹੋਊਗਾ?
ਇਹਦਾ ਤੀਜਾ ਵੀਰੇ, ਤੀਜਾ ਸੂ।
ਹੈ ਸੂਈ ਹੋਈ ਹੈ?
ਹਾਂ, ਜਮਾ ਤਾਜੀ।
ਦਿਨ ਕਿੰਨੇ ਹੋ ਗਏ ਇਹਨੂੰ?
ਇਹਨੂੰ ਹੋ ਗਏ ਛੇ ਸੱਤ ਦਿਨ ਸੂਈ ਨੂੰ।
ਛੇ ਸੱਤ ਦਿਨਾਂ ਦਾ ਸੂਆ।
ਹਾਂ ਜੀ, ਚਵਾਈ ਜਮਾ ਓਕੇ ਜੀ, ਸੌ ਦੀ ਸੌ ਜਮਾ ਕੱਟਾ ਜੀ।
ਚਵਾਈ ਕਿਵੇਂ ਇਹਦੀ? ਸੌ ਦੀ ਸੌ। ਇਹਦੇ ਨਾਲ ਬੱਚਾ ਕੀ ਆ ਲੱਕੀ? ਨਾਲ ਇਹਦੇ ਮੇਲ ਕਾਫ।
ਹਾਂ ਜੀ,
ਇਹਦਾ ਜਗਾੜ ਖਾਸਾ ਭੈੜਾ ਲੱਗਦਾ ਥੱਲੇ ਨਾ।
ਤੇਰਾਂ ਕਿਲੋ ਤਿਆਰ ਅੱਜ, ਐਨ ਖੁੱਲਾ ਡੁੱਲਾ ਹਾਜ਼ਰ।
ਤੇਰਾਂ ਹਾਜ਼ਰ
ਸੋਲਾਂ ਸਤਾਰਾਂ ਕਿਲੋ ਦੁੱਧ ਦੇਣਾ ਮੈਂ ਇਹਨੇ,
ਇਹ ਦੇ ਸਕਦੀ ਆ ਸੋਲਾਂ ਸਤਾਰਾਂ, ਕਿਉਂਕਿ ਇਹਦਾ ਥਣ ਭੈੜਾ ਲੱਗਿਆ ਤੇ ਸਿਸਟਮ ਭੈੜਾ ਥੱਲੋਂ ਜਗਾੜ ਹਨਾ।
ਢਾਈ ਕਿਲੋ ਦੀ ਗਾੜੀ ਹੋਊ, ਸਵਾ ਦੋ ਕਿਲੋ ਦੀ ਖੁੱਲੀ।
ਇਹਦਾ ਆਰਡਰ ਦਾ ਸਾਈਜ਼ ਵੀ ਦੱਸਦਾ ਤੇ ਥਣ ਦਾ ਸਾਈਜ਼ ਵੀ ਦੱਸਦਾ ਵਿੱਚ, ਕੁਆਲਿਟੀ ਚੰਗੀ ਆ।
ਫੁੱਟ ਅਗਲਾ ਕਹਿੰਦਾ ਡੇਢ ਫੁੱਟ ਤੇ ਪਈ ਆ ਗਾੜੀ, ਦੇਖੀ ਪੁੱਠੀ ਜਾਂ ਵੀ ਮਾਰੀ ਅਗਲੀ ਗੁੱਠ ਤੇ ਜਾ ਕੇ ਕੈਮਰਾ,
ਹਾਂ ਲਿਆ ਗੈਰੀ ਉਰਲੇ ਬੰਨੇ ਲਿਆ, ਇੱਧਰਲੇ ਬੰਨੇ ਦਿਖਾ ਦੇ ਸਮਾਰ ਕੇ ਲਾ ਕੇ ਨੇੜੇ। ਚਬਾਈ ਕਿਵੇਂ ਆ ਇਹਦੀ?
ਜਮਾ ਰੂੰ ਵਰਗੀ ਹੈ ਜੀ, ਸੌ ਦੀ ਸੌ ਮਿਲੂਗੀ।
ਸੌ ਦੀ ਸੌ। ਤੇ ਜਿੰਨਾ ਬੋਲਾ ਆਪਾਂ ਅੱਜ ਦੱਸਦੇ ਆ, ਇਹ ਡੰਗ ਦੋ ਡੰਗ ਚਬਾ ਦਾਂਗੇ ਸਾਰੀਆਂ ਥੱਲੋਂ।
ਰੇਡੀ ਰੇਡੀ ਚਾਰ ਰੰਗ ਚ ਹੋਵੇ ਜੀ, ਆਪਾਂ ਨੂੰ ਵਹਿਮ ਹੀ ਨਹੀਂ ਕੋਈ।
ਇਹਦੇ ਪੈਸੇ ਕਿੰਨੇ ਲੈ ਲਾਂਗੇ ਇਹ ਮੈਂ ਦੀ?
ਇੱਕ ਲੱਖ ਚਾਲੀ ਹਜ਼ਾਰ ਰੁਪਈਆ।
ਇੱਕ ਲੱਖ ਤੇ ਚਾਲੀ, ਉਹ ਚੋਂ ਥੋੜਾ ਬਹੁਤਾ ਮਾਨ ਤਾਨ ਕਰ ਦਾਂਗੇ ਨਾ।
ਹਾਂ ਜੀ,
ਤੇ ਹੁਣ ਆਹ ਕੱਟੀ ਵੀ ਤੋੜ ਦੇ।
ਲਿਆ ਬਾਈ ਕੱਢ ਲਿਆ।
ਉਹਦਾ ਕੀ ਸੀਨ ਆ?
ਸਾਢੇ ਚਾਰ ਮਹੀਨਿਆਂ ਦੀ ਗੱਭ ਹੈ ਜੀ, ਬੱਚਾ ਕੱਟੀ ਹੈ ਜੀ, ਨਾਲ ਵੀ ਕੱਟੀ ਹੈ, ਦੋ ਦੰਦ ਹੈ।
ਬੱਚਾ ਨਾਲ ਕੀ ਆ? ਨਾਲ ਵੀ ਕੱਟੀ ਆ। ਆ
ਖੜ ਜਾ ਚਿੜੀ, ਮੂੰਹ ਪੱਟ ਕੇ ਦਿਖਾ ਦੇ, ਇਹ ਕਿਹੜਾ ਕੁਛ ਕਹਿੰਦੀ ਹੈ।
ਸਿਰਫ ਦੋ ਦੰਦ।
ਹਾਂ ਜੀ, ਦੋ ਦੰਦ ਹੈ ਕੱਟੀ, ਦੇਖ ਲਓ।
ਬਾ ਲੈ ਚੱਲ ਬਾਈ। ਸ਼ਕੀਨ ਆ ਗਈ ਫੁੱਲ ਹਨਾ?
ਬਾਹਲੀ ਸ਼ੌਕੀਨ ਹੈ ਜੀ।
ਆ ਸ਼ਕੀਨ ਵੀ ਸੱਜਣੋਂ ਕੱਟੀ ਫੁੱਲ ਆ ਗਈ ਤੇ ਦੰਦਾਂ 'ਚ ਵੀ ਦੋ ਦੰਦ ਆ ਤੇ ਗੱਬਣ ਵੀ ਆ ਸਾਢੇ ਚਾਰਾਂ ਮਹੀਨਿਆਂ ਦੀ ਤੇ ਨਾਲ ਵੀ ਇਹਦੇ ਮੇਰਾ ਖਿਆਲ ਹੈ ਕੱਟੀ ਆ ਨਾਲ ਹਨਾ, ਨਾਲ ਵੀ ਇਹਦੇ ਕੱਟੀ ਆ।
ਉਰਲੇ ਉਰਲੇ ਪਾਸੇ ਦੀ ਕਰ ਲੈ। ਫੁਲਕਾਰੀ ਅੱਗੇ ਖਿੱਚ ਲੈ, ਫੁਲਕਾਰੀ ਅੱਗੇ ਖਿੱਚ ਲੈ, ਕੱਟੀ ਆ ਜੀ, ਨਾਲ ਕੱਟੀ ਆ।
ਇਹਦੀ ਖਿੱਚ ਲਾ ਖਿੱਚ ਲਾ ਫੁਲਕਾਰੀ ਹੋਰ ਦਿਖਾ ਦੇ ਮਾਰ ਕੇ।
ਹੋਰ ਖਿੱਚ ਲੈ। ਅੱਜ ਵੀ ਦੇਖ ਲਓ ਤਾਜੀ ਜਿੰਨਾ ਲੇਵਾ ਲਈ ਫਿਰਦੀ ਆ ਬਾਈ।
ਦੁੱਧ ਹਾਜ਼ਰ ਕਿੰਨਾ ਲੱਕੀ ਹੁਣ?
ਅੱਠ ਕਿਲੋ ਦੁੱਧ ਹੈ ਬਾਈ ਖੁੱਲਾ।
ਅੱਠ ਹੈਗਾ,
ਹਾਂ ਜੀ ਹਾਂ, ਕੱਟੀ ਬਿਨਾਂ ਜਮੀ ਸਾਹ ਨਹੀਂ ਲੈਂਦੀ।
ਠੀਕ ਹੈ ਗੱਲ। ਸ਼ਕੀਨ ਵੀ ਆ ਗਈ ਫੁੱਲ ਤੇ ਦੁੱਧ ਵੀ ਬਾਈ ਕਹਿੰਦਾ ਇਹਦੇ ਥੱਲੇ ਅੱਠ ਕਿਲੋ ਹਾਜ਼ਰ ਆ, ਦੰਦਾਂ 'ਚ ਦੋ ਦੰਦ ਆ, ਸਾਢੇ ਚਾਰ ਮਹੀਨਿਆਂ ਦੀ ਗੱਬਣ ਆ, ਨਾਲ ਇਹਦੇ ਹੈਗੀ ਆ ਸੱਜਣੋਂ ਕੱਟੀ। ਇਹਦਾ ਰੇਟ ਕੀ ਰਹੂਗਾ ਲੱਕੀ ਅੱਜ ਦਾ? ਫਿਕਸ ਜਾ
ਮੁੱਲ ਨਹੀਂ ਕਰਨਾ ਗੁਰੀ, ਸਵਾ ਲੱਖ ਦੀ ਵੇਚਣੀ ਹੈ ਕੱਟੀ।
ਇੱਕ ਲੱਖ ਤੇ ਪੱਚੀ ਦੀ ਹੋ ਜਾਊਗਾ ਥੋੜਾ ਬਹੁਤਾ ਉਹ ਚੋਂ ਮੌਕੇ ਤੇ।
ਹੂੰ ਮਾੜਾ ਮੋਟਾ ਹੋ ਜਾਦੇ ਨੇ। ਅੱਜ ਬੰਦਾ ਲਿਖਤ ਕਰਾ ਲੇ ਇੱਕ ਅੱਸੀ ਦੀ, ਜਿੱਦੇ ਬੱਚਾ ਧਰਤਾ ਮੈਨੂੰ ਵਾਪਸ ਕਰ ਦੇ।
ਹਾਂ, ਇਹ ਸੇਵ ਕਰ ਲਿਓ ਜੀ ਹਨਾ, ਇੱਥੋਂ ਕਲਿੱਪ ਸੇਵ ਕਰ ਲਿਓ।
ਹਾਂ, ਸੇਵ ਕਰ ਲਓ ਤੁਸੀਂ।
ਬਾਈ ਕਹਿੰਦਾ ਇੱਕ ਅੱਸੀ ਦੀ ਲੈ ਲਾਂਗੇ। ਤੇ ਹੁਣ ਆ ਜਾ ਕਰੀ ਕੱਟੀਆਂ ਵਾਲੇ ਡਿਪਾਰਟਮੈਂਟ 'ਚ, ਸੌਦੇ ਸਾਰੇ ਨੇ ਅੱਜ ਬਾਈ ਕੋਲੇ, ਬੂਰੀ ਤੋਂ ਲਾ ਕੇ ਬਲੈਕ ਮੱਝ ਤੋਂ ਲਾ ਕੇ ਤੇ ਕੱਟੀਆਂ ਤੋਂ ਲਾ ਕੇ ਤੇ ਐਚ ਐਫ ਬੈੜਾਂ ਤੋਂ ਲਾ ਕੇ ਤਿੰਨ ਚਾਰ ਬ੍ਰਾਂਡ ਨੇ ਅੱਜ। ਪਹਿਲਾਂ ਆਹ ਕੱਟੀ ਤੇ ਮਾਰ ਦੇ, ਇਹਦੀ ਉਮਰ ਕਿੰਨੀ ਆ?
ਨੌ ਮਹੀਨਿਆਂ ਦੀ ਹੈ ਜੀ ਸਰਫ ਜੀ।
ਸਿਰਫ
ਆ ਦੁੱਧ ਵਾਲੀ ਲੂਈ ਹੈ ਵੀਰੇ, ਆ ਦੇਖੋ।
ਥਾਣੇ ਇਹਨਾਂ ਦੇ ਸਿੰਗਲ ਚਾਰ ਚਾਰ ਹੀ ਨੇ ਤਿੰਨਾਂ ਦੇ ਹੈ।
ਸਰ ਉਹ ਜ਼ਿੰਮੇਵਾਰੀ ਹੈ ਜੀ ਆਪਣੀ, ਜ਼ਿੰਮੇਵਾਰੀ ਹੈ।
ਉਹ ਚੀਜ਼ ਦੀ ਸਮੱਸਿਆ ਰਹਿੰਦੀ ਹੈ ਕੱਟੀਆਂ ਬੱਚੀਆਂ 'ਚ ਜ਼ਿਆਦੇ।
ਹਾਂ ਨਾ ਨਾ, ਇਹ ਆਪਣੀ ਜ਼ਿੰਮੇਵਾਰੀ ਹੈ ਜੀ
ਸਿੰਗਲ ਚਾਰ ਚਾਰ ਤਿੰਨਾਂ ਦੇ।
ਤਿੰਨਾਂ ਦੀ ਜੀ।
ਇਹਦੇ ਪੈਸੇ ਕਿੰਨੇ ਲੈ ਲਾਂਗੇ ਕਿ ਤਿੰਨਾਂ ਦਾ ਇਕੱਠੀ ਕਰ ਦਾਂਗੇ?
ਨਾ ਡੱਡ ਵੀ ਦੱਸ ਦਿੰਦੇ ਕੋਈ।
ਇਹਦੇ ਕਿੰਨੇ ਲੈ ਲਾਂਗੇ ਆ ਕੱਟੀ ਦੀ ਨੌ ਮਹੀਨੇ ਵਾਲੀ ਦੀ?
ਇਹਦਾ ਵੀਰੇ ਲੈਣ ਦੇਣ ਗੁਰੀ ਉੱਨੀ ਹਜ਼ਾਰ ਰੁਪਏ ਦੀ ਵੇਚਣੀ ਹੈ, ਦੇ ਦਾਂਗੇ।
ਅਠਾਰਾਂ ਦੀ ਦੇ ਦਾਂਗੇ।
ਚੱਲ ਤੇ ਇਹ ਘੱਟ ਨਹੀਂ।
ਆਹ ਦੋ ਨੰਬਰ ਵਾਲੀ,
ਇਹ ਵੀਹ ਹਜ਼ਾਰ ਦੀ, ਤੀਹ ਹਜ਼ਾਰ ਦੀ।
ਤਿੰਨ ਵਾਲੀ, ਇਹਦੀ ਉਮਰ ਕਿੰਨੀ ਹੈ?
ਇਹ ਇੱਕ ਸਾਲ ਦੀ ਹੋਈ ਹੈ ਜੀ।
ਉਹ ਪਰਲੀ ਉਹ ਚੌਦਾਂ ਮਹੀਨਿਆਂ ਦੀ ਹੈ।
ਉਹ ਚੌਦਾਂ ਮਹੀਨਿਆਂ ਦੀ ਹੈ। ਹਾਂ ਜੀ, ਉਹਦਾ ਤੀਹ ਹਜ਼ਾਰ ਰੁਪਏ ਜੀ।
ਉਹਦਾ ਕੀ ਦੱਸਿਆ? ਉਹਦਾ ਤੀਹ ਹੈ, ਇਹਦਾ ਵੀਹ ਹੈ, ਇਹਦਾ ਅਠਾਰਾਂ। ਤਿੰਨਾਂ ਦਾ ਫਿਕਸ ਜਾ।
ਅਠਾਹਠ ਹਜ਼ਾਰ ਹੋ ਗਿਆ, ਪੈਂਹਠ ਹਜ਼ਾਰ ਦੀਆਂ ਲੈ ਜਾਈਏ ਜਿਹੜਾ ਮਰਜ਼ੀ ਚੜਾ ਕੇ।
ਹਾਂ, ਤਿੰਨੇ ਇਕੱਠੀਆਂ ਲਿਜਾਣੀਆਂ ਨੇ ਜਿਹਨੇ।
ਹਾਂ, ਪਹੁੰਚ ਨਹੀਂ ਹੋਣੀ, ਪਹੁੰਚ ਅਗਲੇ ਦੀ ਹੈ ਇਹਨਾਂ ਚ ਬਸ।
ਠੀਕ ਹੈ ਗੱਲ। ਨਹੀਂ, ਕੱਟੀਆਂ ਚੰਗੀਆਂ ਨੇ, ਸ਼ਕੀਨ ਵੀ ਪੂਰੀਆਂ ਨੇ। ਤੇ ਇਹ ਤਿੰਨੇ ਬਾਈ ਕਹਿੰਦਾ ਜੇ ਕਿਸੇ ਨੇ ਇਕੱਠੀਆਂ ਲਿਜਾਣੀਆਂ ਤਾਂ ਪੈਂਹਠ ਹਜ਼ਾਰ ਦੀਆਂ ਦੇ ਦਾਂਗੇ, ਕੱਲੀ ਕੱਲੀ ਦਾ ਰੇਟ ਬਣਦਾ ਅਠਾਹਠ ਹਜ਼ਾਰ। ਤੇ ਨੰਬਰ ਬੋਲ ਦੇ ਲੱਕੀ ਤੇਰਾ।
ਬਾਹਠ ਤਿੰਨ ਸੌ ਛਿਆਨਵੇਂ ਜੀ, ਜ਼ੀਰੋ ਅਠਾਸੀ ਬਾਨਵੇਂ ਜੀ।
ਹਾਂਜੀ, ਕੇਰਾਂ ਹੋਰ ਬੋਲ ਦੇ।
ਬਾਹਠ ਤਿੰਨ ਸੌ ਛਿਆਨਵੇਂ ਜੀ, ਜ਼ੀਰੋ ਅਠਾਸੀ ਬਾਨਵੇਂ ਜੀ।
ਹਾਂਜੀ, ਆਪਣਾ ਡੈਰੀ ਆ ਗਈ ਲਹਿਰੇਗਾ ਅੱਗੇ ਹੈ ਨਾ, ਨੇੜੇ ਪੁਲਿਸ ਥਾਣਾ, ਗਊਸ਼ਾਲਾ ਰੋਡ ਤੇ।
ਹਾਂਜੀ ਹਾਂਜੀ ਹਾਂ ਜੀ, ਗਊਸ਼ਾਲਾ ਰੋਡ ਜੀ। ਹਾਂਜੀ।
ਬਾਕੀ ਨੰਬਰ ਸੱਜਣੋ ਬਾਈ ਦਾ ਵੀਡੀਓ ਚ ਲਾ ਦੂੰਗਾ। ਇਹਨਾਂ ਸਾਰੇ ਪਸ਼ੂਆਂ ਚੋਂ ਜਿਹੜਾ ਵੀ ਤੁਹਾਨੂੰ ਪਸੰਦ ਆਊਗਾ ਨੇੜੇ ਆ ਕੇ ਤਸੱਲੀ ਕਰਕੇ ਡੰਗ ਦੋ ਡੰਗ ਚੋ ਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।